ਲੈ, ਮੈਂ ਤੇਰਾ ਸੰਸਾਰ ਵਿੱਚ ਜਾ ਕੇ ਨਾਮ ਜਪਾਂਗਾ। ਹੁਣ ਇਸ ਵਾਅਦੇ ਨੂੰ, ਇਸ ਪ੍ਰੋਮਿਸ ਨੂੰ ਜੋ ਰੂਹਾਂ ਗੁਰਮੁਖ ਨੇ, ਭਾਵ ਪਰਮਾਤਮਾ ਦੇ ਹੁਕਮ ਦੇ ਵਿੱਚ ਨੇ, ਗੁਰਮੁਖ ਭਾਵ ਗੁਰੂ ਦੇ ਵੱਲ ਮੁਖ ਕਰ ਲੈਣਾ, ਜਿਹਦਾ ਮੁਖ ਗੁਰੂ ਵੱਲ ਹੈ, ਸਮਝ ਲਓ ਉਸਨੇ ਆਪਣਾ ਜਨਮ ਸਵਾਰ ਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਕਿ ਜਿਹਦਾ ਮੁਖ ਗੁਰੂ ਵੱਲ ਹੈ, ਗੁਰੂ ਵੱਲ ਮੁਖ ਭਾਵ ਗੁਰੂ ਦੇ ਇਸ਼ਾਰੇ ਨੂੰ ਸਮਝਦਾ, ਗੁਰੂ ਜਿੱਧਰ ਨੂੰ ਚੱਲਣ ਦੀ ਤੈਨੂੰ ਸਲਾਹ ਦਿੰਦਾ, ਵਕਾਲਤ ਕਰਦਾ, ਤੇ ਉਧਰ ਨੂੰ ਚੱਲ ਭਾਈ, ਤੇ ਤੂੰ ਗੁਰਮੁਖ ਹੈ। ਜਦੋਂ ਵਾਅਦਾ ਕੀਤਾ ਪ੍ਰਮਾਤਮਾ ਨਾਲ ਕਿ ਮੈਂ ਤੇਰਾ ਨਾਮ ਜਪਾਂਗਾ, ਭੁੱਲ ਗਿਆ ਆ ਕੇ, ਫਿਰ ਮਨਮੁਖ ਆਂ ਤੂੰ ਵੀ ਹੁਣ ਮਨ ਦੀ ਚੱਲਦੀ ਹੈ ਤੇਰੀ, ਹੁਣ ਤੂੰ ਗੁਰੂ ਦੀ ਨਹੀਂ ਸੁਣਦਾ। ਮਨਮੁਖ ਦਾ ਭਾਵ ਹੀ ਇਹ ਹੈ ਕਿ ਜਿਹੜਾ ਆਪਣੇ ਮਨ ਦੀਆਂ ਚਲਾਵੇ, ਮਨ ਦੀਆਂ ਕਰੇ, ਗੁਰੂ ਦੀ ਸੁਣੇ ਕੋਈ ਨਾ, ਗੁਰੂ ਦੀ ਗਿਆਨ ਦੇ ਉੱਤੇ ਅਮਲ ਹੀ ਨਾ ਕਰੇ। ਗੁਰੂ ਤੇ ਅਮਲ ਨਹੀਂ ਕਰਨਾ, ਗਿਆਨ ਤੇ ਅਮਲ ਨਹੀਂ ਕਰਨਾ, ਤੇ ਦਰਜਾ ਮਿਲ ਜਾਂਦਾ ਮਨਮੁਖਾਂ ਵਾਲਾ। ਗੁਰਮੁਖ ਹੈ ਗੁਰੂ ਦੇ ਗਿਆਨ ਸਦਕਾ। ਹੁਣ ਸੰਸਾਰ ਵਿੱਚ ਹੈ, ਸਾਡੇ ਕੋਲ ਗੁਣ ਹੈ, ਗੁਣ ਹੈ ਤਰੱਕੀ ਕਰਨ ਦਾ, ਗੁਣ ਹੈ ਸਾਰੇ ਕੰਮਕਾਰ ਕਰਨ ਦਾ। ਭਾਵ ਤੁਹਾਡੇ 'ਚ ਪਰਮਾਤਮਾ ਨੇ ਖਾਸ ਇੱਕ ਗੁਣ ਪਾਇਆ ਹੋਇਆ, ਤੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਹੋਏਗਾ। ਆਪਣੇ ਗੁਣ ਦੇ ਕਰਕੇ ਤੂੰ ਸੰਸਾਰ ਦੇ ਵਿੱਚ ਮਸ਼ਹੂਰ ਹੈ। ਲੋਕ ਤੇਰੀ ਕਦਰ ਕਰਦੇ ਆ, ਤੈਨੂੰ ਮਾਣ ਸਨਮਾਨ ਕਰਦੇ ਆ। ਪਰ ਇਸ ਦੇ ਜੋ ਉਲਟ ਹੈ ਵੀ ਅੰਦਰੋਂ ਖਾਲੀ ਹੈ, ਗਿਆਨ ਕੁਛ ਨਹੀਂ ਹੈ, ਫਿਰ ਦੁਨੀਆ ਠੋਕਰਾਂ ਮਾਰਦੀ ਹੈ। ਜਿਸ ਤਰ੍ਹਾਂ ਦੇ ਹਾਲਾਤ ਅੱਜ ਦੇ ਸਮੇਂ, ਅਜੋਕੇ ਸਮੇਂ ਵਿੱਚ ਹੋ ਰਹੇ ਹੈ ਕੌਮ ਦੇ, ਸਿੱਖ ਕੌਮ ਦੇ, ਠੋਕਰਾਂ ਵੱਜ ਰਹੀਆਂ, ਕਿਉਂ ਵੱਜ ਰਹੀਆਂ? ਅਸਲ ਵਿੱਚ ਅਸੀਂ ਗੁਰੂ ਦੇ ਮੱਤ ਦੇ ਮੁਤਾਬਕ ਨਹੀਂ ਚੱਲਦੇ, ਗੁਰੂ ਦੇ ਗਿਆਨ ਦੇ ਮੁਤਾਬਕ ਨਹੀਂ ਚੱਲਦੇ, ਠੋਕਰਾਂ ਨੇ ਬਈ। ਜਿਸ ਕੌਮ ਨੂੰ ਦੇਖ ਕੇ, ਜਿਨ੍ਹਾਂ ਦੇ ਸੂਰਮਿਆਂ ਦੇ ਤੋਂ ਨਾਮ ਸੁਣ ਕੇ ਅੱਜ ਵੀ ਪਠਾਣਾਂ ਨੇ ਕੰਨਾਂ 'ਚ ਮੁੰਦਰਾਂ ਤੇ ਸਲਵਾਰਾਂ ਪਾਈਆਂ ਹੋਈਆਂ, ਇਹ ਹਰੀ ਸਿੰਘ ਨਲੂਏ ਵਰਗੇ ਮਹਾਨ ਯੋਧਿਆਂ ਦੀ ਦੇਣ ਹੈ। ਇਹ ਉਹਨਾਂ ਦਾ ਕੋਈ ਫੈਸ਼ਨ ਨਹੀਂ ਹੈ, ਪਵਾਏ ਸੀ, ਜ਼ੋਰ ਸੀ, ਦਮ ਸੀ, ਗੁਰੂ ਦੇ ਹੁਕਮ ਚ ਰਹਿਣ ਵਾਲੇ ਸੂਰਮੇ ਸੀ ਉਹ, ਗੁਰੂ ਦੀ ਸੁਣਨ ਵਾਲੇ ਸੀ, ਗੁਰੂ ਦੀ ਮੰਨਣ ਵਾਲੇ ਸੀ ਤੇ ਗੁਰੂ ਨਾਲ ਸੀ। ਗੁਰੂ ਨੇ ਮਹਾਨ ਕਿਰਪਾ ਕੀਤੀ ਹੋਈ ਸੀ ਉਹਨਾਂ ਤੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਦ ਤੱਕ ਖਾਲਸਾ ਨਿਆਰਾ ਹੈ, ਨਿਆਰਾ ਤਾਂ ਭਾਈ ਉਹੀ ਬਣੇਗਾ ਜਿਸ ਤਰ੍ਹਾਂ ਦਾ ਗੁਰੂ ਚਾਹੁੰਦਾ ਵਾ। ਜਿਉਂ-ਜਿਉਂ ਤੇਰੇ 'ਚ ਨਿਆਰਾਪਨ ਖਤਮ ਹੋ ਜਾਏਗਾ, ਤਿਉਂ ਤਿਉਂ ਭਾਈ ਗੁਰੂ ਦਾ ਹੱਥ ਤੇਰੇ ਤੋਂ ਉੱਠਦਾ ਜਾਏਗਾ। ਉਹਨਾਂ ਤੇ ਹੱਥ ਸੀ ਭਾਈ ਬਚਿੱਤਰ ਸਿੰਘ ਵਰਗੇ ਸੂਰਮਿਆਂ ਤੇ। ਕੱਦ ਕਾਠ ਭਾਵੇਂ ਛੋਟਾ ਜਿਹਾ ਹੀ ਸੀ, ਪਰ ਮੱਲ ਬਹੁਤ ਵੱਡੀ ਮਾਰ ਲਈ। ਹਾਥੀ ਨਾਲ ਟੱਕਰ, ਕਿ ਹਾਥੀ ਨਾਲ ਟੱਕਰ ਲੈ ਲਈ ਭਾਈ, ਹਾਥੀ ਨੂੰ ਵੀ ਮਾਰ ਕੇ ਭਜਾਤਾ ਪਿੱਛੇ ਨੂੰ। ਕਿਰਪਾ ਸੀ, ਗੁਰੂ ਨਾਲ ਸੀ, ਕਿਉਂਕਿ ਬਚਨ ਨੇ ਗੁਰੂ ਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਨਿਆਰਾਪਨ ਹੋਵੇਗਾ, ਮੈਂ ਨਾਲ ਆ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਮੈਂ ਤੇਰੇ ਨਾਲ ਆ, ਤੇਰਾ ਬਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਸਾਨੂੰ ਸਾਰੇ ਵਿੰਗੇ ਕੀਤਾ ਪਿਆ ਵਾ, ਭਾਵ ਵੀ ਗੁਰੂ ਨਹੀਂ ਸਾਡੇ ਨਾਲ ਹੋਵੇਗਾ। ਕਿ ਗੁਰੂ ਵਾਅਦਾ ਕਰਕੇ ਸਾਡੇ ਵਾਂਗ ਨਹੀਂ ਮੁੱਕਰਦਾ ਕਿ ਸੰਸਾਰ 'ਚ ਵਾਅਦਾ ਕਰਕੇ ਸੀ ਪਰਮਾਤਮਾ ਦੇ ਨਾਲ, ਵਾਹਿਗੁਰੂ ਮੈਨੂੰ ਇਸ ਕੁੰਭੀ ਨਰਕ ਚੋਂ ਕੱਢ ਲੈ, ਤੇਰਾ ਨਾਮ ਜਪੂੰਗਾ। ਪਰ ਆਪਾਂ ਉਸ ਨੂੰ ਮਾਲਕ ਨੂੰ ਭੁੱਲ ਗਏ ਹਾਂ। ਪਰ ਮਾਲਕ ਜਿਹੜਾ ਤੇਰੇ ਨਾਲ ਵਾਅਦਾ ਕਰ ਲੈਂਦਾ, ਗੁਰੂ ਵਾਅਦਾ ਕਰ ਲੈਂਦਾ, ਉਹ ਨਿਭਾਉਂਦਾ ਹੈ।
ਅੱਜ ਤੇਰੇ 'ਚ ਨਿਆਰਾਪਨ ਖਤਮ ਹੋ ਗਿਆ, ਤੂੰ ਖਾਲਸਾ ਨਹੀਂ ਹੈ। ਇਸ ਕਰਕੇ ਭਾਈ ਥਾਂ ਥਾਂ ਤੇ ਠੋਕਰਾਂ ਨੇ ਪੈ ਰਹੀਆਂ। ਕਿਤੇ ਉਹ ਸਿੱਖ ਸੀ ਜਿਹਦੇ ਨਾਂ ਦੇ ਉੱਤੇ ਪਠਾਣੀਆਂ ਵੀ ਕਹਿੰਦੇ ਸੀ, ਬੱਚਿਆਂ ਨੂੰ ਚੁੱਪ ਕਰਾਉਣਾ ਸੀ ਨਾ, ਇਹ ਗੱਲ ਕਹਿੰਦੀਆਂ ਸੀ, ਕਹਿੰਦੇ ਚੁੱਪ ਕਰ ਜਾ ਨਲੂਆ ਆਜੂ। ਜਿਵੇਂ ਆਪਾਂ ਆਮ ਕਹਿੰਦੇ ਨਾ ਬੱਚਿਆਂ ਨੂੰ ਚੁੱਪ, ਮਾਣੋ ਬਿੱਲੀ ਆਜੂ, ਭੂਤ ਆਜੂ, ਕਿੰਨਾ ਕੁਛ ਕਹਿੰਦੇ ਹੁੰਦੇ ਆ। ਉੱਥੇ ਉਹਨਾਂ ਨੂੰ ਚੁੱਪ ਕਰਾਉਣ ਦੀ ਖਾਤਰ ਅੱਜ ਵੀ ਉਹਦਾ ਨਾਂ ਚੱਲਦਾ ਇਸ ਸੂਰਮੇ ਦਾ। ਇੰਨੀ ਪਾਵਰ ਤਾਕਤ ਸੀ, ਜੁਰਮ ਉੱਤੇ ਇੰਨੀ ਦਹਿਸ਼ਤ ਸੀ ਉਹਨਾਂ ਦੀ, ਇਨਸਾਨਾਂ ਤੇ ਦਹਿਸ਼ਤ ਨਹੀਂ ਸੀ, ਜੁਰਮ ਦੇ ਉੱਤੇ। ਸੂਰਮੇ ਹਮੇਸ਼ਾ ਕਿਸੇ ਕੌਮ, ਮਜ਼ਹਬ ਜਾਂ ਜਾਤ ਪਾਤ ਦੇ ਉੱਤੇ ਨਹੀਂ ਵਾਰ ਕਰਦੇ, ਉਹ ਤਾਂ ਸਿਰਫ ਕੇਵਲ ਤੋਂ ਕੇਵਲ ਜ਼ੁਲਮ ਦੇ ਉੱਤੇ, ਕਿ ਜਿੱਥੇ ਜੁਰਮ ਹੋ ਰਿਹਾ ਉਹਦੇ ਅੱਗੇ। ਤੇ ਗੁਰੂ ਪਾਤਸ਼ਾਹ ਨੇ ਵੀ ਤਾਂ ਇਹੀ ਸਿਖਾਇਆ, ਭਾਵੇਂ ਛੇਵੇਂ ਪਾਤਸ਼ਾਹ ਜੀ ਦਾ ਤਲਵਾਰ ਚੱਕਣਾ ਹੋਵੇ, ਭਾਵੇਂ ਦਸਵੇਂ ਪਾਤਸ਼ਾਹ ਜੀ ਦਾ, ਉਹਨਾਂ ਨੇ ਜ਼ੁਲਮ ਦੇ ਵਿਰੁੱਧ ਆਪਣੀ ਤਲਵਾਰ ਚੁੱਕੀ ਹੈ। ਉਸੇ ਤਰ੍ਹਾਂ ਹੀ ਪਏ ਉਹ ਸੂਰਮੇ ਸੀ, ਉਹਨਾਂ ਦਾ ਪਠਾਣਾਂ ਨਾਲ ਕੋਈ ਵੈਰ ਨਹੀਂ ਸੀ, ਕਿਸੇ ਕੌਮ ਮਜ਼ਹਬ ਨਾਲ ਵੈਰ ਨਹੀਂ ਸੀ, ਮੁਗਲਾਂ ਨਾਲ ਵੈਰ ਨਹੀਂ ਸੀ, ਮੁਸਲਮਾਨਾਂ ਨਾਲ ਵੈਰ ਨਹੀਂ ਸੀ। ਉਹਦੇ ਵਿੱਚ ਜੋ ਸ਼ਖਸ ਬੁਰੇ ਬੈਠੇ ਸੀ, ਜ਼ੁਲਮ ਕਰਦੇ ਸੀ, ਉਹਨਾਂ ਨਾਲ ਵੈਰ ਸੀ। ਜੇ ਮੁਸਲਮਾਨਾਂ ਨਾਲ ਵੈਰ ਹੁੰਦਾ ਤੇ ਸ਼ੁਰੂਆਤ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਤੋਂ ਕੀਤੀ, ਜੋ ਮੁਸਲਮਾਨ ਮਰਾਸੀ ਸਨ। ਅੱਗੇ ਸਾਈਂ ਮੀਆਂ ਮੀਰ ਜੀ, ਉਹ ਵੀ ਭਾਈ ਮੁਸਲਮਾਨ ਹੀ ਨੇ, ਪਰ ਗੁਰੂ ਉਹਨਾਂ ਤੋਂ ਇੰਨਾ ਮਾਣ ਆਦਰ ਸਤਿਕਾਰ ਦਿੰਦਾ ਵੀ ਇਸ ਮਹਾਨ ਅਸਥਾਨ ਦੀ ਸਥਾਪਨਾ ਜਦੋਂ ਹੋਈ, ਕਹਿੰਦੇ ਨੀਂਹ ਪੱਥਰ ਤੁਸੀਂ ਰੱਖੋ ਸਾਈਂ ਜੀ, ਤੁਹਾਡੇ ਜੋ ਕਰ ਨੇ, ਕਮਲ ਨੇ, ਹੱਥ ਨੇ, ਬਹੁਤ ਪਵਿੱਤਰ ਹੈ। ਤੁਹਾਡੇ ਹੱਥ ਪ੍ਰਮਾਤਮਾ ਦੀ ਬੰਦਗੀ ਵੱਲ ਹੀ ਉੱਠਦੇ ਆ, ਭਲੇ ਲਈ ਉੱਠਦੇ ਆ ਸੰਸਾਰ ਦੇ ਲਈ, ਇਹਨਾਂ 'ਚ ਪਵਿੱਤਰਤਾ ਵਾ, ਤੁਸੀਂ ਰੱਖੋ ਜੀ। ਭਾਵ ਨਾ ਗੁਰੂ ਸਾਹਿਬਾਨ ਦਾ, ਨਾ ਹੀ ਗੁਰੂ ਸਾਹਿਬ ਵੱਲੋਂ ਸਾਜੇ ਹੋਏ ਉਹ ਸਿੰਘ ਸੂਰਮੇ, ਨਾ ਉਹਨਾਂ ਦਾ ਕਦੇ ਵੀ ਤਲਵਾਰ ਕਿਸੇ ਮਜ਼ਹਬ, ਕੌਮ, ਧਰਮ ਦੇ ਖਿਲਾਫ ਨਹੀਂ ਉੱਠੀ। ਅੱਜ ਵਾਲਿਆਂ ਦਾ ਗਿਆਨ ਦੇਖਿਓ, ਪਤਾ ਨਹੀਂ ਕਿੱਥੇ ਗਿਆ। ਉਹ ਇਹਨਾਂ ਦੀ ਕੌਮ ਦੇ ਵਿੱਚੋਂ ਆ ਗਾਜਰਾਂ ਮੂਲੀਆਂ ਵਾਂਗੂ ਬ੍ਰਹਮ ਗਿਆਨੀ ਪੈਦਾ ਕਰੀ ਜਾਂਦੇ ਆ। ਜਿਵੇਂ ਸਬਜ਼ੀ ਨਹੀਂ ਬੀਜਦੇ ਹੁੰਦੇ ਨਾ ਆਪਾਂ, ਵੀ ਅਸੀਂ ਭਾਈ ਕਿਸਾਨੀ ਦੇ ਵਿੱਚ ਬੜੇ ਉੱਚੇ ਆ, ਫਸਲਾਂ ਬੀਜੀਆਂ, ਉਵੇਂ ਬ੍ਰਹਮ ਗਿਆਨੀ ਬੜੇ ਬੀਜੇ ਹੋਏ ਇਹਨਾਂ ਨੇ। ਸੰਤ ਨੇ, ਬ੍ਰਹਮ ਗਿਆਨੀ ਸਭ ਇੱਥੋਂ ਹੀ ਮਿਲਣੇ ਕੈਟਾਗਰੀ 'ਚ।
ਉਹ ਭਾਈ ਜੇ ਇੰਨੇ ਬ੍ਰਹਮ ਗਿਆਨੀ ਹੈ, ਉਹਨਾਂ ਦਾ ਆਸ਼ੀਰਵਾਦ ਤੁਹਾਡੇ ਤੇ ਕਿਉਂ ਨਹੀਂ ਹੈ? ਉਹਨਾਂ ਦਾ ਆਸ਼ੀਰਵਾਦ ਤੁਹਾਡੇ ਤੇ ਕਿਉਂ ਨਹੀਂ ਹੈ? ਤੁਸੀਂ ਸੜਕਾਂ ਤੇ ਬੈਠੇ ਹੋ, ਧਰਨੇ ਲਾਉਂਦੇ ਆ, ਜਿਨ੍ਹਾਂ ਨੂੰ ਦੇਖ ਕੇ ਦੁਸ਼ਮਣਾਂ ਦੀਆਂ ਧਰਨਾਂ ਪੈ ਜਾਂਦੀਆਂ ਸੀਗੀਆਂ, ਪੇਟ ਫੜ ਕੇ ਬਹਿ ਜਾਂਦੇ ਸੀ, ਭੱਜ ਲੈਂਦੇ ਸੀ, ਅੱਜ ਤੁਸੀਂ ਉਹਨਾਂ ਦੇ ਅੱਗੇ ਬੈਠੇ ਹੱਥ ਜੋੜੀ। ਇਹ ਤੁਹਾਨੂੰ ਸਿਖਾਇਆ ਗੁਰੂ ਨੇ? ਕਿੱਥੇ ਆ ਤੁਹਾਡੇ ਸੰਤਾਂ ਬ੍ਰਹਮ ਗਿਆਨੀਆਂ ਦਾ ਆਸ਼ੀਰਵਾਦ ਬਈ? ਬਣ ਤਾਂ ਬਹੁਤ ਗਏ ਹੋ ਕਿ ਨਾਮ ਦੇ ਹੋ, ਉਹ ਬਣਾਏ ਗਏ ਨੇ ਆਰਟੀਫਿਸ਼ੀਅਲ ਜਿਹਨੂੰ ਕਹਿੰਦੇ ਹੁੰਦੇ ਆ। ਉਹ ਪ੍ਰਮਾਤਮਾ ਦੇ ਅਸਲ ਭਗਤ ਨਹੀਂ ਹੈ। ਇਹ ਜਿਹਾ ਤਾਂ ਕੋਈ ਵਿਰਲਾ ਹੁੰਦਾ ਭਾਈ। ਉਹ ਤਾਂ ਇੱਕ ਵਾਰ ਜੇ ਕੋਈ ਪੈਦਾ ਹੋ ਗਿਆ ਫਿਰ ਉਹ ਪੁਸ਼ਤਾਂ ਦੀਆਂ ਪੁਸ਼ਤਾਂ ਹੀ ਫਿਰ ਉਹੋ ਜਿਹੀਆਂ ਬਣਦੀਆਂ ਨੇ ਕਿ ਰੱਬ ਦੇ ਪਿਆਰੇ ਬਣਦੇ ਆ, ਭਗਤ ਬਣਦੇ ਆ, ਸੰਤ ਬਣਦੇ ਆ। ਅਸਲ 'ਚ ਉਹ ਪ੍ਰਮਾਤਮਾ ਜੋ ਪਾਉਂਦਾ ਹੈ। ਅੱਜ ਸਾਡੇ 'ਚ ਉਹ ਨਿਆਰਾਪਨ ਖਤਮ ਹੋ ਗਏ ਆ, ਤੁਰੇ ਕਿੱਧਰ ਨੂੰ ਫਿਰਦੇ ਆ ਕਿ ਜੋ ਕਿਸਾਨ ਦੁਨੀਆ ਦਾ ਢਿੱਡ ਭਰਦਾ ਸੀ, ਅੱਜ ਖੁਦ ਦਾਣੇ ਦਾਣੇ ਨੂੰ ਮੁਹਤਾਜ ਹੋਇਆ ਫਿਰਦਾ ਵਾ, ਭਟਕਦਾ ਫਿਰਦਾ ਵਾ, ਕੰਮ ਨਹੀਂ ਚੱਲਦੇ, ਦੁਖੀ ਹੋਇਆ ਫਿਰਦਾ ਵਾ, ਮੌਤ ਨੂੰ ਗਲੇ ਲਾ ਰਿਹਾ ਵਾ ਕਿ ਇੰਨਾ ਦੁਖੀ ਹੋ ਗਏ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਕਿਉਂ ਹੋ ਰਿਹਾ? ਗੱਲ ਇੱਕੋ ਹੀ ਹੈ, ਗੁਰੂ ਤੋਂ ਬਗੈਰ ਠੋਕਰਾਂ ਹੀ ਠੋਕਰਾਂ, ਕਿ ਗੁਰੂ ਤੋਂ ਬਗੈਰ ਠੋਕਰਾਂ ਹੀ ਠੋਕਰਾਂ ਨੇ। ਗੁਰੂ ਦਾ ਆਸ਼ੀਰਵਾਦ ਹੋਵੇ ਨਾ, ਫੇਰ ਭਾਵੇਂ ਤਪਦੇ ਕੋਲਿਆਂ ਉੱਤੇ ਤੂੰ ਬੈਠਾ ਹੋਵੇਂ, ਤਦ ਵੀ ਤੈਨੂੰ ਵਾਹ ਨਹੀਂ ਲੱਗਣ ਦੇਣੀ ਇਹਨੇ ਤੱਤੀ। ਇਹ ਗੁਰੂ ਦਾ ਆਸ਼ੀਰਵਾਦ ਹੈ। ਦੇਖਿਆ ਕਰੋ ਇਤਿਹਾਸ, ਬਾਬਾ ਬਿਧੀ ਚੰਦ ਜੀ ਜਦੋਂ ਗੁਰੂ ਦਾ ਨਾਂ ਲੈ ਕੇ ਨਾ, ਜਦੋਂ ਉਹਨਾਂ ਨੇ ਉਹ ਦੁਸ਼ਾਲੇ ਤੇ ਘੋੜੇ ਜਦੋਂ ਵਾਪਸ ਲੈਣ ਵਾਸਤੇ ਭੇਖ ਬਦਲਿਆ ਸੀ, ਤੇ ਗੁਰੂ ਦਾ ਨਾਂ ਲੈ ਕੇ ਜਦੋਂ ਪਿੱਛੇ ਮੁਗਲ ਫੌਜਾਂ ਪਈਆਂ ਨੇ, ਸਿਪਾਹੀ ਪਏ ਨੇ, ਹੋਰ ਨਾ ਕੁਝ ਦਿਖਿਆ, ਜਲਦੇ ਭਟਦੇ ਥੱਲੇ ਵੜ ਗਏ। ਹੁਣ ਸੇਕ ਤਾਂ ਉੱਥੇ ਵੀ ਹੁੰਦਾ ਹੀ ਹੈ ਬਈ, ਕਿਤੇ ਥੋੜਾ ਹੁੰਦਾ ਵਾ। ਉੱਥੇ ਵੜ ਗਏ ਗੁਰੂ ਦਾ ਨਾਂ ਲੈ ਕੇ ਕਿ ਸਤਿਗੁਰ ਜੀ, ਜੇ ਤੁਹਾਨੂੰ ਲੱਗਦਾ ਮੈਂ ਗੁਰੂ ਦਾ ਕਾਰਜ ਕਰਦਾ ਸੀ, ਮੇਰੀ ਲਾਜ ਪੱਤ ਰੱਖੋ, ਕਿਰਪਾ ਕਰੋ। ਤੇ ਗੁਰੂ ਨੇ ਕਿਰਪਾ ਰੱਖੀ ਹੈ, ਤੱਤੀ ਵਾਹ ਨਹੀਂ ਲੱਗਣ ਦਿੱਤੀ। ਤਾਤੀ ਵਾਹ ਨਾ ਲਾਗਈ, ਪਾਰ ਬ੍ਰਹਮ ਸਰਣਾਈ। ਸਾਨੂੰ ਠੰਡੀ ਹਵਾ ਕੋਈ ਲੱਗਦੀ ਵੀ ਕੋਈ ਨਹੀਂ ਹੈ, ਸਾਰੀਆਂ ਤੱਤੀਆਂ ਹਵਾਵਾਂ ਨੇ। ਦੁੱਖਾਂ ਤਕਲੀਫਾਂ ਵਿੱਚ ਜਲਦੇ ਫਿਰਦੇ ਆ, ਮਨ ਭਟਕਦੇ ਫਿਰਦੇ ਆ। ਵਜ੍ਹਾ ਇੱਕੋ ਹੀ ਹੈ ਬਈ, ਕਿ ਜਿਹੜੀ ਪਾਤਸ਼ਾਹ ਨੇ ਗੱਲ ਕਹੀ ਹੈ, ਤਾਤੀ ਵਾਅ ਨਾ ਲਾਗੀ, ਪਾਰ ਬ੍ਰਹਮ ਸਰਣ ਆਈ। ਤੈਨੂੰ ਤੱਤੀਆਂ ਹਵਾਵਾਂ ਨੇ ਘੇਰਿਆ ਹੋਇਆ, ਤੱਤੀ ਹਵਾ ਤੈਨੂੰ ਲੱਗ ਰਹੀ ਹੈ, ਜਲ ਰਹੇ ਆ, ਤੜਫ ਰਹੇ ਆ, ਤਨ ਕਰਕੇ ਵੀ, ਮਨ ਕਰਕੇ ਵੀ, ਆਤਮਾ ਕਰਕੇ ਤਾਂ ਭਟਕਣਾ ਹੀ ਭਟਕਣਾ, ਜਲਣਾ ਹੀ ਜਲਣਾ। ਕਿਉਂਕਿ ਗੁਰੂ ਤੇਰਾ ਸਹਾਈ ਨਹੀਂ ਹੈ, ਗੁਰੂ ਤੇਰੇ ਸਾਥ ਨਹੀਂ ਹੈ। ਕਿਉਂ ਸਹਾਈ ਨਹੀਂ ਹੈ? ਕਿ ਤੂੰ ਗੁਰੂ ਦੀ ਨਹੀਂ ਸੁਣਦਾ ਹੋਵੇਂਗਾ, ਤੂੰ ਗੁਰੂ ਦੀ ਨਹੀਂ ਮੰਨਦਾ ਹੋਵੇਗਾ। ਗੁਰੂ ਦੇ ਮੁਤਾਬਕ ਚੱਲ ਭਾਈ। ਇਹ ਤੇਰਾ ਇਹਨਾਂ ਜੋ ਤੂੰ ਕਰਦਾ, ਕਿੱਡੇ ਸੰਘਰਸ਼ ਕਰਦਾ, ਧਰਨੇ ਲਾਉਣਾ, ਕੀ ਕਰਦਾ, ਕਦੇ ਟੈਂਕੀਆਂ ਚੜ੍ਹਦਾ, ਕਦੇ ਕੁਛ ਕਰਦਾ ਵਾ, ਇਹਨਾਂ ਨਾਲ ਕੁਛ ਨਹੀਂ ਹੋਣਾ। ਗੁਰੂ ਦੇ ਮੁਤਾਬਕ ਚੱਲ ਪੈ, ਦੁਨੀਆ ਤੈਨੂੰ ਸਲਾਮਾਂ ਕਰੂਗੀ ਝੁਕ ਝੁਕ ਕੇ। ਇਹ ਦੁਨੀਆ ਮੁਰੀਦ ਹੋ ਜਾਏਗੀ ਤੇਰੇ ਗਿਆਨ ਦੀ, ਤੇਰੀ ਪਾਵਰ ਦੀ, ਤੇਰੀ ਤਾਕਤ ਦੀ। ਅੱਜ ਕੀ ਹੈ, ਹਰ ਇੱਕ ਗੱਲ ਅਸੀਂ ਗਿਆਨ ਨਾਲ ਨਹੀਂ ਕਰਨੀ, ਤਰਕ ਨਾਲ ਨਹੀਂ ਕਰਨੀ, ਸਮਝਾਉਣਾ ਨਹੀਂ ਹੈ। ਬਸ ਚਾਰ ਬੰਦੇ ਕਿੱਥੇ ਡਾਂਗ ਸੋਟਾ ਚੱਕਿਆ, ਗੱਲ ਖਤਮ। ਇਹ ਸਾਡਾ ਗਿਆਨ ਕਿ ਗੁਰੂ ਪਾਤਸ਼ਾਹ ਜੀ ਸਾਨੂੰ ਸਿਖਾਉਂਦੇ ਆ। ਮੈਂ ਕਿਸੇ ਇਨਸਾਨ ਦੇ ਬਰਖਲਾਫ ਨਹੀਂ ਹੈ, ਮੈਂ ਕਿਸੇ ਇਨਸਾਨ ਦੇ ਬਰਖਲਾਫ ਨਹੀਂ ਭਾਈ, ਮੈਂ ਤਾਂ ਜੁਰਮ ਦੇ ਬਰਖਲਾਫ ਹਾਂ। ਹੁਣ ਹਰ ਕੋਈ ਸੰਸਾਰ ਦੇ ਵਿੱਚ ਰੋਜੀ ਰੋਟੀ ਲਈ, ਕਿਰਤ ਲਈ ਹਰ ਕੋਈ ਕਿਤੇ ਨਾ ਕਿਤੇ ਜਾਂਦਾ ਬਈ। ਆਪਾਂ ਜਾਂਦੇ ਆ, ਸਾਡੇ ਆਉਂਦੇ ਆ। ਜੇ ਇਧਰੋਂ ਕੋਈ ਭਾਈ ਵਿਦੇਸ਼ਾਂ 'ਚ ਲੋਕ ਜਾਂਦੇ ਨੇ ਤੇ ਤੁਹਾਨੂੰ ਕੀ ਲੱਗਦਾ ਕਿ ਇਹ ਦੇਸ਼ ਇੰਨਾ ਹੀ ਗਿਆ ਗੁਜ਼ਰਿਆ, ਕਿਤੇ ਕੋਈ ਆਉਂਦਾ ਨਹੀਂ ਹੈ? ਬਹੁਤ ਲੋਕ ਨੇ ਐਸੇ ਭਾਈ ਜਿਹੜੇ ਵੱਡੇ ਵੱਡੇ ਕੰਪਨੀ ਤੇ ਕੰਮ ਕਰਦੇ ਨੇ ਜਾਂ ਹੋਰ ਵੀ ਜਗ੍ਹਾ ਦੇ ਉੱਤੇ ਕੋਰਸ ਕਰਦੇ ਆ, ਪੜ੍ਹਾਈ ਕਰਦੇ ਆ। ਬੜੀਆਂ ਜਗ੍ਹਾ ਨੇ ਐਸੀਆਂ ਭਾਈ, ਜਦੋਂ ਬਾਹਰ ਨਿਕਲਾਂਗੇ ਪਤਾ ਲੱਗ ਜਾਂਦਾ, ਦਿਖ ਜਾਂਦਾ ਵਾ। ਉਸੇ ਤਰ੍ਹਾਂ ਹੀ ਭਾਈ ਆਪਣੇ ਹੀ ਦੇਸ਼ ਦੇ, ਹੁਣ ਆਪਾਂ ਵੀ ਹਰ ਦੇਸ਼ ਦੇ ਕੋਨੇ-ਕੋਨੇ 'ਚ ਫੈਲੇ ਹੋਏ ਆ, ਥਾਂ ਥਾਂ ਤੇ ਕਾਰੋਬਾਰ ਨੇ, ਬਿਜ਼ਨਸ ਨੇ। ਹੁਣ ਜਿਸ ਤਰ੍ਹਾਂ ਆਪਾਂ ਜਾਂਦੇ ਆ, ਦੂਜੇ ਵੀ ਆਉਂਦੇ ਨੇ। ਉਹਨਾਂ ਦੇ ਵਿੱਚ ਜੇ ਕੋਈ ਹੁਣ ਆਪਣੇ ਵੀ ਭਾਈ ਬਾਹਰ ਜਾਂਦੇ ਆ ਕਿਤੇ ਨਾ, ਚਾਹੇ ਦੇਸ਼ ਹੋਵੇ, ਵਿਦੇਸ਼ ਹੋਵੇ, ਵਿਦੇਸ਼ਾਂ ਵਿਦੇਸ਼ਾਂ ਜਾਂਦੇ, ਉੱਥੇ ਜਾ ਕੇ ਵੀ ਕੋਈ ਨਾ ਕੋਈ ਇਹਨਾਂ ਦੇ ਰੋਜ਼ ਹੀ ਕਾਰੇ ਆਈ ਜਾਂਦੇ ਨੇ ਭਾਈ। ਰੋਜ਼ ਸੁਣਦੇ ਆ ਖਬਰਾਂ ਦੇ ਵਿੱਚ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਹਿੰਦੂ ਸਿੱਖ ਲੜੀ ਜਾ ਰਹੇ ਨੇ। ਇੱਥੇ ਹੀ ਲੜਦੇ ਸੀ, ਹੁਣ ਕੈਨੇਡਾ 'ਚ ਵੀ ਸ਼ੁਰੂ ਹੋ ਗਏ। ਕਦੇ ਮੰਦਰਾਂ ਤੇ ਹਮਲਾ, ਕਦੇ ਗੁਰਦੁਆਰਿਆਂ ਤੇ ਹਮਲਾ। ਹੁਣ ਐਸੀ ਤਾਂ ਭਾਈ ਪਨੀਰੀ ਹਰ ਜਗ੍ਹਾ ਹੁੰਦੀ ਹੈ।
ਕਿ ਜਿੱਥੇ ਮਿਠਾਸ ਹੋ ਗਈ ਭਾਈ, ਉੱਥੇ ਕੀੜੇ ਮਕੌੜੇ ਤਾਂ ਆਉਣਗੇ ਹੀ ਨਾ। ਬਸ ਇਹ ਕੀੜੇ ਮਕੌੜੇ ਹੀ ਹੁੰਦੇ ਆ ਵੀ ਜਿਹੜੇ ਗੰਦਗੀ ਪਾਉਂਦੇ ਆ, ਇਹ ਤਾਂ ਹਰ ਜਗ੍ਹਾ ਹੀ ਹੁੰਦੇ ਆ। ਉਸੇ ਤਰ੍ਹਾਂ ਹੀ ਭਾਈ, ਜੇ ਭਾਈ ਇਸੇ ਦੇਹ ਦੇ ਔਰ ਉਸ ਸਥਾਨ ਤੋਂ ਜਿੱਥੇ ਤੇਰੇ ਗੁਰੂ ਨੇ ਜਨਮ ਧਾਰਿਆ, ਪ੍ਰਕਾਸ਼ ਲਿਆ, ਧਰਤੀ ਪਟਨਾ ਸਾਹਿਬ ਦੀ ਹੈ। ਪਟਨਾ ਸਾਹਿਬ ਜਿਹੜਾ ਬਿਹਾਰ ਦੇ ਵਿੱਚ ਪੈਂਦਾ। ਹੁਣ ਬਿਹਾਰੀ ਆਉਂਦੇ ਆ ਨਾ ਭਰਾ ਸਾਡੇ, ਬੜੀ ਇਹਨਾਂ ਨੂੰ ਤਕਲੀਫ ਹੋ ਰਹੀ ਹੈ ਭਾਈ, ਇਹ ਕਿਉਂ ਆ ਰਹੇ ਆ, ਤੁਸੀਂ ਕਿਉਂ ਜਾ ਰਹੇ ਹੋ? ਤੁਸੀਂ ਇਕੱਤਰ ਕਰੋ ਸਾਰਿਆਂ ਨੂੰ, ਇਕੱਠੇ ਕਰੋ ਇੱਥੇ ਆਪਦਿਆਂ ਨੂੰ ਕਿ ਸਾਡਾ ਕਿਤੇ ਨਹੀਂ, ਤੁਸੀਂ ਸਾਡੇ ਬਿਨਾਂ ਕੋਈ ਆਓ। ਸਾਡੇ ਨੇ ਕਿਤੇ ਜ਼ਮੀਨ ਨਹੀਂ ਲਈ ਬਾਹਰ, ਤੁਸੀਂ ਨਹੀਂ ਲੈ ਸਕਦੇ। ਤੁਸੀਂ ਤਾਂ ਭਾਈ ਕੋਈ ਜਗ੍ਹਾ ਛੱਡੀ ਵੀ ਨਹੀਂ ਹੈ ਕਿ ਤੁਹਾਡਾ ਵੱਸ ਚੱਲੇ ਤਾਂ ਤੁਸੀਂ ਤਾਂ ਭਾਈ ਚੰਦਰਮਾ ਤੇ ਵੀ ਜਾ ਕੇ ਜ਼ਮੀਨ ਲੈ ਲਵੋ, ਤੁਸੀਂ ਤਾਂ ਕੋਈ ਜਗ੍ਹਾ ਹੀ ਨਹੀਂ ਛੱਡੀ ਹੈ, ਤੁਹਾਡੇ ਕਿਉਂ ਨਹੀਂ ਕੋਈ ਆਵੇਗਾ ਬਈ?